ਸਮਾਂ ਹਮੇਸ਼ਾ ਦੁਹਰਾਉਂਦਾ। ਆਪਣੇ ਆਪ ਨੂੰ ਆਪਾਂ ਦੇਖੀਏ ਤਾਂ ਜਿਹੜਾ ਆਪਾਂ ਕਹਿੰਦੇ ਉਸ ਵਾਹਿਗੁਰੂ ਨੂੰ ਕੌਣ ਜਾਣਦਾ, ਜੇਕਰ ਉਹ ਅੱਜ ਇਹ ਸਮੇਂ ਨਾ ਦਿਸਣ ਤੇ। ਇਹ ਤਾਂ ਆਪਾਂ ਦੇਖਿਆ ਹੀ ਹੈ ਵੀ ਜਿਹੜਾ ਜਿਹੜਾ ਜ਼ੁਲਮ ਦੇ ਵਿਰੁੱਧ ਹਮੇਸ਼ਾ ਹੀ ਆਵਾਜ਼ਾਂ ਉੱਠੀਆਂ ਤੇ ਜ਼ੁਲਮ ਦਾ ਜਿਹੜਾ ਜੋ ਵੀ ਕਿੰਨੇ ਪਾਪ ਕੀਤਾ ਉਹਨੂੰ ਉਹਦੀ ਸਜ਼ਾ ਮਿਲੀ ਹੈ। ਤੇ ਅੱਜ ਵੇਖੋ ਗੁਰੂ ਸਾਹਿਬ ਨੇ ਕੀ ਵਿਉਂਤ ਬਣਾਈ ਹੈ। ਅੱਜ ਉਹ ਗੁਰੂ ਹੀ ਕਰਨ ਵਾਲਾ ਜੀ, ਇਨਸਾਨ ਕੁਛ ਨਹੀਂ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਪੈਦਾ ਹੁੰਦੀਆਂ ਅੰਦਰ ਦਰਦ ਦੁੱਖ ਜਦੋਂ ਪੈਦਾ ਹੁੰਦਾ ਤੇ ਫਿਰ ਵੱਡੇ ਵੱਡੇ ਫੈਸਲੇ ਇਨਸਾਨ ਲੈਂਦਾ। ਅੱਜ ਆਪਾਂ ਗੱਲ ਕਰਦੇ ਤੇ ਸੂਬਾ ਸਿੰਘ ਵਰਗੇ ਇਨਸਾਨ ਜਿਨ੍ਹਾਂ ਨੇ ਅੱਜ ਕਿਤੇ ਨਾ ਕਿਤੇ ਆਪਦੇ ਇੱਕ ਹਉਮੈ ਦੇ ਵਿੱਚ ਜਾਂ ਸਰਕਾਰੀ ਸ਼ਹਿਆਂ ਦੇ ਉੱਤੇ ਐਡਾ ਤਸ਼ੱਦਦ ਕੀਤਾ ਸਿੱਖਾਂ ਪਰਿਵਾਰਾਂ ਤੇ, ਔਰ ਇਹਨਾਂ ਇਹੋ ਜਿਹੀਆਂ ਦਰਿਆਵਾਂ ਦੇ ਵਿੱਚ ਜਿਹੜੇ ਉਹਨਾਂ ਨੇ ਜਿਹੜੇ ਸਾਡੇ ਤੁਹਾਨੂੰ ਜਿਵੇਂ ਅੱਗੇ ਨਿਮਾਣਾ ਜੀ ਨੇ ਗੱਲ ਕੀਤੀ ਸੀ ਵੀ ਜਿਹੜੀਆਂ ਅਦਾਲਤਾਂ ਕੋਲ ਸਿਰਫ ਸਬੂਤ ਚਾਹੀਦੇ ਆ, ਤੇ ਜਦੋਂ ਫਿਰ ਇਹੋ ਜਿਹੇ ਲੋਕ ਹੁੰਦੇ ਉਹ ਸਬੂਤ ਕਿੱਥੋਂ, ਕਿਉਂਕਿ ਇਹਨਾਂ ਲੋਕਾਂ ਸਬੂਤ ਪੇਸ਼ ਕਰਨੇ ਹੁੰਦੇ ਆ, ਤੇ ਜਦੋਂ ਖੁਦ ਉਹ ਜ਼ਾਲਮ ਬਣ ਜਾਣ ਤੇ ਫਿਰ ਸਬੂਤ ਕਿੱਥੋਂ ਆਉਣੇ ਆ? ਤਾਂ ਫਿਰ ਜਿਹੜੀ ਉਸ ਅਦਾਲਤ ਦੇ ਵਿੱਚ ਨਿਆਂ ਹੁੰਦਾ। ਅੱਜ ਉਹ ਰੱਬ ਦੀ। ਅੱਜ ਆਪਾਂ ਗੱਲ ਕਰਦੇ ਹਾਂ ਤੇ ਅੱਜ ਦੇਖੋ ਉਹਨਾਂ ਨੂੰ ਉਹ ਸਮਾਂ ਜ਼ਰੂਰ ਲੱਗਿਆ। ਸਾਡੀ ਗੱਲ ਚੱਲਦੀ, ਉਹ ਕਹਿੰਦੇ ਜੀ ਦੇਰ ਤੋਂ ਹੋ ਸਕਦਾ ਅੰਧੇਰ ਨਹੀਂ। ਤੇ ਗੁਰੂ ਸਾਹਿਬ ਨੇ ਵੇਖੋ ਸਮਾਂ ਆਇਆ, ਅੱਜ ਉਹ ਬੰਦਾ ਕਿਹੜੀ ਤਲੀ ਤੇ ਬੈਠੇ ਹੁੰਦੇ, ਬੱਚਿਆਂ ਤੱਕ ਵੀ ਉਹਨੂੰ ਪਰਿਵਾਰ ਨੇ ਕਹਿਤਾ ਵੀ ਅੱਜ ਦੁੱਖ ਲੱਗਦਾ ਬਾਪ ਕਹਿਣ ਨੂੰ ਵੀ ਕਿਤੇ ਸਾਡਾ ਬਾਪ ਨਾ ਹੁੰਦਾ। ਤੇ ਮੈਨੂੰ ਲੱਗਦਾ ਮੈਂ ਉਹਨਾਂ ਵੀਰਾਂ ਨੂੰ ਕਹਿੰਦਾ, ਅੱਜ ਦੇ ਲੋਕਾਂ ਨੂੰ ਵੀ ਕਹਿੰਦਾ, ਇਹ ਦੇਖੋ ਇਹ ਸਮਾਂ ਤੇ ਜਿੰਨਾ ਵੀ ਕੀਤਾ ਭੁਗਤਣੀਆਂ ਪਈਆਂ ਜੇ, ਤਾਂ ਸੇਧ ਲੈਣੀ ਚਾਹੀਦੀ ਦੂਜੇ ਤੇ ਨਾ ਵੀ ਉਹਦੇ ਨਾਲ ਹੋ ਗਈ ਕਿਤੇ ਮੈਂ ਕੌਣ ਆ, ਮੈਨੂੰ ਕੌਣ ਵੇਖਦਾ।